ਸਾਰੇ ਹੀ ਸਾਥੀਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ ਦੋਸਤੋ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਸੰਬੰਧੀ ਨੋਟੀਫਿਕੇਸ਼ਨ ਹੋ ਚੁੱਕਾ ਹੈ ਅਤੇ 올ਡ ਪੈਨਸ਼ਨ ਸਕੀਮ ਸੰਬੰਧੀ ਨੋਟੀਫਿਕੇਸ਼ਨ ਕੀਤਾ ਗਿਆ ਸੀ ਪਰ ਅਜੇ ਤੱਕ ਲਾਗੂ ਨਹੀਂ ਕੀਤੀ ਗਈ ਮੁਲਾਜ਼ਮਾਂ ਵੱਲੋਂ ਵੱਖ-ਵੱਖ MLA ਸਹਿਬਾਨ ਨੂੰ ਇਸ ਸੰਬੰਧੀ ਮੰਗ ਪੱਤਰ ਵੀ ਦਿੱਤਾ ਗਿਆ ਹੈ ਤਾਂ ਦੋਸਤੋ ਪੂਰੀ ਜਾਣਕਾਰੀ ਦੇਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ ਸਰਕਾਰੀ ਨੌਕਰੀ ਪ੍ਰਾਈਵੇਟ ਨੌਕਰੀ ਕੰਪੀਟੀਸ਼ਨ ਐਗਜ਼ਾਮ ਰਿਜ਼ਲਟ ਐਡਮਿਸ਼ਨ ਅਤੇ ਇਸ ਤੋਂ ਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵਰਤਮਤ ਵਤੇ ਸ਼ੇਅਰ ਕਰ ਦਿਓ ਤਾਂ ਕਿ ਪੰਜਾਬ ਦੇ ਮੁਲਾਜ਼ਮਾਂ ਤੱਕ ਇਹ ਖਬਰ ਪਹੁੰਚਾ ਬੀ ਤਾਂ ਦੋਸਤੋ ਚਲਦੇ ਹਾਂ ਜਾਣਕਾਰੀ ਭਰ ਬਜਟ اجلاس ਦੇ ਵਿੱਚ ਵੱਖ-ਵੱਖ ਐਮ ਐਲ ਏ ਸਵਲੋਂ ਕੀ ਕਿਹਾ ਗਿਆ 올ਡ ਪੈਨਸ਼ਨ ਸਕੀਮ ਅਤੇ 6ਵੇਂ ਪੇ ਕਮਿਸ਼ਨ ਸੰਬੰਧੀ ਤਾਂ ਦੋਸਤੋ ਆਓ ਚਲਦੇ ਹਾਂ ਵੀਡੀਓ ਵੱਲ ਨਿਖੇਤਰਪਾਲ ਜੀ ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਪੰਜਾਬ ਸਰਕਾਰ ਦੇ ਫਾਈਨੈਂਸ ਡਿਪਾਰਟਮੈਂਟ ਨੇ ਮਿਤੀ 18 ਨਵੰਬਰ 2022 ਨੂੰ ਨੈਸ਼ਨਲ ਪੈਨਸ਼ਨ ਸਕੀਮ ਦੀ ਜਗ੍ਹਾ ਓਲਡ ਪੈਨਸ਼ਨ ਸਕੀਮ ਲਾਗੂ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਇਸ ਦੇ ਬਾਰੇ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਰਵਿੰਦ ਕੇਜਰੀਪਾਲ ਜੀ ਔਰ ਸਮੁੱਚੀ ਸਰਕਾਰ ਨੇ ਇਸ ਨੂੰ ਬਹੁਤ ਵੱਡੇ ਪੱਧਰ ਤੇ ਪ੍ਰਚਾਰਿਆ ਔਰ ਪ੍ਰਸਾਰਿਆ ਅਜ ਲਗਭਗ ਇਹ ਨੋਟੀਫਿਕੇਸ਼ਨ ਲਾਗੂ ਨਹੀਂ ਹੋਇਆ ਜਿਸ ਦੇ ਨਾਲ 220000 ਕਰਮਚਾਰੀ ਪ੍ਰਭਾਵਿਤ ਨੇ ਮੇਰੀ ਆਪ ਜੀ ਦੇ ਰਾਹੀਂ ਨਿਮਰਤਾ ਸਹਿਤ ਬੇਨਤੀ ਆ ਕਿ ਓਲਡ ਪੈਨਸ਼ਨ ਸਕੀਮ ਲਾਗੂ ਕਰਕੇ ਕਰਮਚਾਰੀਆਂ ਦਾ ਜਨਰਲ ਪ੍ਰੋਵੀਡੈਂਟ ਫੰਡ ਦੇ ਖਾਤੇ ਖੋਲੇ ਜਾਣ ਤਾਂ ਜੋ ਇਹਨਾਂ ਨੂੰ ਇਸ ਸਕੀਮ ਦਾ ਲਾਭ ਮਿਲ ਸਕੇ ਤੁਹਾਡਾ ਬਹੁਤ ਬਹੁਤ ਪਾੜਾ ਸਾਹਿਬ ਸਪੀਕਰ ਸਾਹਿਬ ਥੈਂਕ ਯੂ ਸਪੀਕਰ ਸਾਹਿਬ ਮੇਰੇ ਤੋਂ ਪਹਿਲਾਂ ਨਸ਼ਤਰਪਾਲ ਜੀ ਨੇ ਗੱਲ ਕੀਤੀ ਸੀਗੀ 올ਡ ਪੈਨਸ਼ਨ ਸਕੀਮ ਦੀ ਬڑے ਮੁਲਾਜ਼ਮਾ ਨੇ ਜਦੋਂ 2022 ਦੇ ਵਿੱਚ ਮੇਰਾ ਖਿਆਲ ਆਪਾ ਰਿਪੀਟ ਨਾ ਕਰੀਏ ਜੀ ਨਹੀਂ ਮੈਂ ਰਿਪੀਟ ਨਹੀਂ ਕਰ ਰਿਹਾ ਜੀ ਮੈਂ ਮੈਂ ਕੋਈ ਨਵੀਂ ਗੱਲ ਹੈ ਤਾਂ ਕਰਨ ਨਹੀਂ ਨਵੀਂ ਨਹੀਂ ਹਾਂਜੀ ਤਾਂ ਮੈਂ ਕੋ ਇਹਦੇ ਨਾਲ ਐਡ ਆਨ ਕਰਨ ਲੱਗਾ ਜੀ ਗੱਲ ਦੇਖੋ ਉਸ ਸਮੇ ਮੁਲਾਜ਼ਮਾ ਨੇ 90% ਵੋਟਾਂ ਜਿਹੜੀਆਂ ਟ੍ਰੈਜਰੀ ਬੈਂਕ ਚ ਨੂੰ ਪਾਈਆਂ ਔਰ ਗਵਰਨਮੈਂਟ ਬਣਾਈਆਂ ਔਰ ਵੀਅਰ ਕਮਿਟਿਡਡ ਵਿਦ ਦਾ EMPLOYEES ਕੇ ਅਸੀਂ ਜਿਹੜੀ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ ਔਰ ਉਹ ਕਾਈਂਡਲੀ ਉਸ ਚੀਜ਼ ਨੂੰ ਹਾਊਸ ਨੂੰ ਸਾਰੇ ਨੂੰ ਕਲੈਰੀਫਾਈ ਪੰਜਾਬ ਨੂੰ ਕਰਨਾ ਚਾਹੀਦਾ ਮੁਲਾਜ਼ਮਾਂ ਨੂੰ ਕਿ ਉਹ ਕਦੋਂ 올ਡ ਪੈਨਸ਼ਨ ਸਕੀਮ 3 ਸਾਲ ਨਿਕਲ ਗਿਆ ਔਰ ਨੋਟੀਫਿਕੇਸ਼ਨ ਵੀ ਹੋ ਚੁੱਕਿਆ ਉਹਨੂੰ ਕਦੋਂ ਤੱਕ ਲਾਗੂ ਕਰਕੇ ਗਰਾਊਂਡ ਦੇ ਉੱਤੇ ਕੀਤਾ ਜਾਊਗਾ ਔਰ ਜਿਹੜਾ 6th ਪੇ ਕਮਿਸ਼ਨ ਆ ਉਹਦਾ ਵੀ ਜਿਹੜਾ ਬਕਾਇਆ ਉਹ ਵੀ ਅਜੇ ਪੈਂਡਿੰਗ ਆ ਤੇ ਇਸ ਕਰਕੇ ਮੁਲਾਜ਼ਮ ਜਿਹੜੇ ਇਸ ਵਕਤ ਜਿਨ੍ਹਾਂ ਨੇ ਬੜੇ ਦਿਲ ਤੋਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਚੁਣਿਆ ਕਿ ਚੰਗੇ ਕੰਮ ਕਰਾਂਗੇ ਹੋ ਸਕਦਾ ਸਾਡੇ ਕੋਲ ਕਤਾਈਆਂ ਹੋਈਆਂ ਸੀ ਇੱਧਰ ਆਏ ਆ ਪਰ ਮੈਂ ਇਹ ਇਸ ਕਰਕੇ ਇਹ ਹੌਸਾ ਅੱਗੇ ਵੀ ਕਹਿਣਾ ਹੋਂਨਾ ਕਿ ਜਿਹੜਾ ਬੰਦਾ ਟਰਾਈਜੀ ਬੈਂਚ ਤੇ ਬੈਠਾ ਚਾਹੇ ਅਸੀਂ ਬੈਠੇ ਸੀ ਅੱਜ ਤੁਸੀਂ ਬੈਠੇ ਹੋ ਓਪੋਜੀਸ਼ਨ ਦਾ ਕੰਮ ਹੁੰਦਾ ਹੈ ਕਿ ਜਿਹੜੇ ਗਲਤ ਕੰਮ ਨੇ ਉਹਨਾਂ ਨੂੰ ਟੋਕਣਾ ਸਰਕਾਰ ਨੂੰ ਤਾਂ ਜੋ ਸਿੱਧਾ ਕੰਮ ਕਰੇ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਚੰਗੇ ਢੰਗ ਨਾਲ ਸੀ ਸਾਰੇ 117 ਬੰਦੇ ਰਲ ਕੇ ਕਰੀਏ ਜਿੱਥੇ ਮੁਲਾਜ਼ਮਾਂ ਦਾ ਇਹ ਬੜਾ ਵੱਡਾ ਮਸਲਾ ਆ ਔਰ ਨਾਲ ਦੀ ਨਾਲ